ਪਰ ਬਾਬੇ ਨਾਨਕ ਵਾਲੀ ਤੱਕੜੀ ਤੇਰਾ, ਤੇਰਾ, ਸਭ ਕੁਝ ਤੇਰਾ ਤੋਲਦੀ ਸੀ। ਬਾਦਲ ਕੇ ਵਾਲੀ ਮੇਰਾ, ਮੇਰਾ, ਸਭ ਕੁਝ ਮੇਰਾ ਤੋਲਦੀ ਹੈ। ਇਹ ਚਿੱਟਾ ਵੀ ਕਹਿੰਦੇ ਮੇਰਾ, ਰੇਤਾ ਵੀ ਮੇਰਾ, ਬੱਸਾਂ ਵੀ ਮੇਰੀਆਂ, ਢਾਬੇ ਵੀ ਮੇਰੇ, ਪੁੱਤ ਵੀ ਮੇਰੇ, ਭਤੀਜੇ ਵੀ ਮੇਰੇ, ਸਾਲੇ ਵੀ ਮੇਰੇ, ਜੀਜੇ ਵੀ ਮੇਰੇ। ਇੱਥੇ ਹੀ ਚੱਲਿਆ ਬਸ ਇਹਨਾਂ ਦਾ ਕੰਮ। ਉਹ ਦੂਜਾ ਪੰਜਾ ਹੈ, ਉਹ ਖੂਨੀ ਪੰਜਾ ਹੈ। ਉਹਦੇ ਹੱਥ ਜਿਹੜੇ ਨੇ, ਪੰਜੇ ਵਾਲਿਆਂ ਦੇ ਹੱਥ ਖੂਨ ਨਾਲ ਲਿਬੜੇ ਹੋਏ ਆ। ਸਾਡੇ ਗੁਰਧਾਮਾਂ ਤੇ ਟੈਂਕ ਚਲਾਉਂਦੇ ਰਹੇ ਆ। ਉਹ ਕਿਹੜੇ ਮੂੰਹ ਨਾਲ ਆਉਂਦੇ ਆ ਇੱਥੇ, ਮੈਨੂੰ ਸਮਝ ਨਹੀਂ ਆਉਂਦੀ। ਕਾਗਜ਼ ਭਰਨ ਵੇਲੇ ਇਹਨਾਂ ਦੇ ਹੱਥ ਕਿਉਂ ਨਹੀਂ ਕੰਬਦੇ ਯਾਰ, ਵੀ ਐ ਕਿਵੇਂ ਜਾਵਾਂਗੇ ਯਾਰ ਲੋਕਾਂ 'ਚ, ਕੀ ਕਹਾਂਗੇ? ਲੋਕ ਤਾਂ ਇਹਨਾਂ ਨੂੰ ਐਂ ਲੱਗਦਾ ਲੋਕਾਂ ਦੀ ਮੈਮਰੀ, ਲੋਕਾਂ ਦੀ ਯਾਦਦਾਸ਼ਤ ਬਹੁਤ ਘੱਟ ਹੈ, ਲੋਕ ਭੁੱਲ ਜਾਂਦੇ ਨੇ, ਫਿਰ ਵੋਟਾਂ ਪਾਉਂਦੇ ਨੇ, ਪਾਈਆਂ ਵੀ ਨੇ ਭਾਈ, ਤਾਂ ਕਰਕੇ ਚਾਂਭਲੇ ਹੋਏ ਨੇ। ਸੋ ਐਤਕੀ ਇਹੋ ਜਿਹਾ ਕੁਝ ਕਰੋ ਕਿ 11 ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਨਿਬੜਿਆ ਪਿਆ ਹੋਵੇ ਕੰਮ।